ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਸਿੰਘਾਪੁਰ ਤੋਂ ਆਨੇ ਆ ਵਾਪਸ। ਤੇ ਆਹ ਦੇਖੋ, ਤੁਹਾਨੂੰ ਸਾਰਾ ਦਿਖਾਉਣੇ ਆ, ਰੂਮ ਆ ਸਾਡਾ। ਤੇ ਆਹ ਦੇਖੋ ਕਿੰਨਾ ਘੈਂਟ ਆ ਨਾ, ਐਲ ਸੀ ਡੀ ਆ। ਚਾਹ ਬਣਾਉਣ ਨੂੰ ਦਿੱਤੀ ਸੀਗੀ। ਤੇ ਆਹ ਆਪਾਂ ਪੈਕ ਕਰ ਲਿਆ ਸਮਾਨ ਤੇ ਹੁਣ ਆਪਾਂ ਬਾਹਰ ਚੱਲਦੇ ਆਂ। ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢ ਲੈਂਦੇ ਹਾਂ ਤੇ ਇੱਥੋਂ ਫਿਰ ਕਾਰਡ ਕੱਢ ਲਾਂਗੇ, ਉਹ ਕਰਾਉਣੇ ਆ ਆਪਾਂ ਜਮ੍ਹਾਂ। ਆਹ ਸਰਦਾਰ ਜੀ ਦਾ ਬੈਗ ਆ, ਉਹ ਮੇਰਾ ਬੈਗ ਆ ਦੂਜਾ ਕੰਚਈ ਜਿਹਾ, ਸੋਹਣਾ ਨਾ ਮੇਰੇ ਵਾਲਾ। ਹਾਂਜੀ, ਹੁਣ ਆਪਾਂ ਆਪਣਾ ਬੈਗ ਚੱਕ ਲਿਆ ਤੇ ਹੁਣ ਆਪਾਂ ਇੱਥੋਂ ਕਾਰਡ ਕੱਢਾਂਗੇ। ਇਹਦੇ ਨਾਲ ਦਰਵਾਜ਼ਾ ਬੰਦ ਹੋ ਜਾਊਗਾ ਤੇ ਲਾਈਟ ਵੀ। ਉਹ ਆਪਾਂ ਉੱਥੇ ਕਰਾਵਾਂਗੇ ਜਮ੍ਹਾਂ। ਚਲੋ, ਹੁਣ ਆਪਾਂ ਚੱਲ ਪਏ, ਏਅਰਪੋਰਟ ਤੇ ਜਾਣਾ ਹੁਣ ਆਪਾਂ। ਤੇ ਤੁਹਾਨੂੰ ਰਾਹ ਦਾ ਸੀਨ ਦਿਖਾਉਣੇ ਆ ਸਾਰਾ। ਵੇਖੋ ਕਿੰਨਾ ਘੈਂਟ ਗੱਲਬਾਤ ਆ, ਬਹੁਤ ਹੀ ਸੋਹਣਾ ਜਗ੍ਹਾ, ਮਤਲਬ ਕਿ ਦੇਖੋ ਇਮਾਰਤਾਂ। ਸਿੰਘਾਪੁਰ ਬਹੁਤ ਸੋਹਣਾ ਸ਼ਹਿਰ ਆ। ਮੁਲਕ। ਆਹ ਦੇਖੋ ਇਮਾਰਤਾਂ ਦੇਖੋ। ਸਾਫ ਸਫਾਈ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ। ਦੇਖੋ ਕਿੱਡੀਆਂ ਕਿੱਡੀਆਂ ਇਮਾਰਤਾਂ। ਰੇਤਾ ਤਾਂ ਕਿਤੇ ਦੇਖਣ ਨੂੰ ਨਹੀਂ, ਨਾ ਮੱਖੀ ਨਾ ਮੱਛਰ। ਹਰਿਆਲੀ ਦੇਖੋ ਕਿੰਨੀ ਆ। ਆਪਣਾ ਗਾਈਡ ਆਪਾਂ ਨੂੰ ਏਅਰਪੋਰਟ ਤੇ ਛੱਡ ਕੇ ਆਊਗਾ। ਤੇ ਇੱਧਰ ਵੀ ਤੁਹਾਨੂੰ ਇਮਾਰਤਾਂ ਦਿਖਾਉਣੇ ਆ। ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇੱਕ ਹੋਰ ਵੀ ਸਖਤਾਈ ਬਹੁਤ ਜ਼ਿਆਦਾ ਨਾ, ਰੂਲ ਵੀ ਬਹੁਤ ਫੋਲੋ ਕਰਦੇ ਆ ਲੋਕ।
ਦੇਖੋ, ਹਰਿਆਲੀ ਤਾਂ ਇੰਨੀ ਜ਼ਿਆਦਾ ਨਾ, ਬਹੁਤ ਹੀ ਜ਼ਿਆਦਾ। ਮੌਸਮ ਬਹੁਤ ਵਧੀਆ ਰਹਿੰਦਾ। ਆਪਣੇ ਹੋਟਲ ਤੋਂ ਏਅਰਪੋਰਟ ਤੱਕ ਦਾ ਰਸਤਾ। ਬੱਸਾਂ ਵੀ ਦਿਖਾਵਾਂਗੇ ਤੁਹਾਨੂੰ ਜੇ ਕੋਈ ਮਿਲੀ ਤਾਂ। ਬਹੁਤ ਵਧੀਆ ਸੋਹਣੀ ਆ। ਆਹ ਦੇਖੋ ਕਿੰਨਾ ਘੈਂਟ ਬਣਿਆ। ਗੋਲਾਈ 'ਚ ਸਾਰਾ ਗੋਲ ਗੋਲ ਐਵੇਂ ਨਾ।
ਆ ਗਿਆ ਬਾਦਲ।
ਰੋਣਾ
Yes, Scoot
ਕੈ
ਵੇਖ ਲਓ ਕਿਵੇਂ ਪਈਆਂ
Airlines.
ਕੈ ਨੰਬਰ ਟਰਮੀਨਲ ਹੈ?
ਮਲਾਈ ਬੈਠੀਆਂ ਤੇ ਆਪਣੀਆਂ ਇੱਥੇ।
Terminal one, Scoot Airlines, Scoot.
One.
Yes, Scoot.
ਤਾਂ ਹੀ ਲੋਕ ਭੱਜਦੇ ਆ ਭਾਈ ਬਾਹਰਲੇ ਮੁਲਕ ਨੂੰ, ਸਹੀ ਗੱਲ ਆ।
Singapore to Amritsar, Scoot Airlines.
ਹੂੰ, ਹਾਂ ਹਾਂ।
Terminal one.
ਬੰਨ ਆਹ ਵਾਲਾ, ਆਹ ਵਾਲਾ ਬੰਨ।
Yes, this is.
ਹਾਂਜੀ, ਹੁਣ ਆਪਾਂ ਪਹੁੰ- ਪਹੁੰਚ ਗਏ ਏਅਰਪੋਰਟ ਤੇ। ਤੇ ਏਅਰਪੋਰਟ ਦੇਖੋ, ਸਿੰਘਾਪੁਰ ਦਾ ਏਅਰਪੋਰਟ ਹੈ। ਦੇਖੋ ਕਿਵੇਂ ਚਮਕਦਾ ਸੀਸੇ ਵਾਂਗੂ ਹੈ ਨਾ। ਸਾਰੇ ਇੱਧਰ ਨਾ ਕਾਰਪੈਟ ਵਿਛੇ ਵੇ ਆ, ਬਹੁਤ ਘੈਂਟ ਆ। ਆਪਣੇ ਪੰਜਾਬੀ ਮਿਲ ਗਏ ਸੀ ਸਾਨੂੰ ਉੱਥੋਂ। ਦੇਖੋ ਇੱਧਰ ਬਹੁਤ ਜ਼ਿਆਦਾ ਵੱਡਾ ਹੈਗਾ, ਗੇੜਾ ਨਹੀਂ ਆਉਂਦਾ ਸਾਰੇ 'ਚ। ਤੇ ਆਹ ਦੇਖ ਲਓ ਪਲੇਨ ਇੱਥੇ ਖੜਾ, ਇਹਦੇ ਤੇ ਆਪਾਂ ਆਵਾਂਗੇ। ਉਹ ਉੱਧਰ ਲਾਇਆ, ਪੌੜੀ ਜੀ ਲਾਈ ਵੀ ਹੈ ਉੱਧਰ। ਆਪਾਂ ਹੁਣ ਬੈਠਦੇ ਹਾਂ ਪਲੇਨ 'ਚ। ਆਹ ਦੇਖੋ, ਕਿਹਾ ਸੀ ਨਾ ਤੁਹਾਨੂੰ ਇਹਦੇ ਤੇ ਹੀ ਆਵਾਂਗੇ। ਆਹ ਦੇਖੋ ਵਿੱਚੋਂ ਦੇਖੋ ਹੁਣ ਕਿੰਨਾ ਵੱਡਾ ਹੈਗਾ। ਹਾਂਜੀ, ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਿਆ ਨਾ, ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਫੇਰ ਮਿਲਦੇ ਹਾਂ। ਮਾਲਕ ਤੰਦਰੁਸਤੀ ਬਣਾਈ ਰੱਖੇ ਸਾਰਿਆਂ ਨੂੰ, ਚੜ੍ਹਦੀ ਕਲਾ।